ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਇਸ ਟਾਈਮ ਅਸੀਂ ਜ਼ਿਲ੍ਹਾ ਬਰਨਾਲਾ ਦੇ ਧੌਲਾ ਪਿੰਡ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਟਰਾਈਡੈਂਟ ਫੈਕਟਰੀ ਜੋ ਇੱਥੇ ਕਾਫੀ ਲੰਮੇ ਸਮੇਂ ਤੋਂ ਵਰਕ ਕਰ ਰਹੀ ਹੈ, ਜਿਹਦੇ ਵਿੱਚ ਧਾਗਾ, ਪੇਪਰ, ਤੌਲੀਆ, ਬੈੱਡ ਸ਼ੀਟਸ ਤੇ ਕੈਮੀਕਲ ਤੇ ਫਰਟੀਲਾਈਜ਼ਰ ਉਹ ਇੱਥੇ ਤਿਆਰ ਕੀਤੇ ਜਾਂਦੇ ਹਨ। ਤਾਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਇੱਕ ਰੂੜੇਕਿਆਂ ਤੋਂ ਸਰਪੰਚ ਜਗਸੀਰ ਸਿੰਘ ਜੱਗਾ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਹਦੇ ਵਿੱਚ ਉਹ ਦਾਅਵਾ ਕਰਦੇ ਨੇ ਕਿ ਇਹ ਫੈਕਟਰੀ ਆ ਜਿਹੜਾ ਉਹ ਇਸ ਇਲਾਕੇ ਦੇ ਪਾਣੀ ਨੂੰ, ਜਿਹੜਾ ਗਰਾਊਂਡ ਵਾਟਰ ਜਿਹਨੂੰ ਕਹਿ ਦਿੰਦੇ ਆ, ਤਾਂ ਉਹ ਪ੍ਰਦੂਸ਼ਿਤ ਕਰ ਰਹੀ ਆ। ਜਿਹੜਾ ਅੰਦਰ ਪਾਣੀ ਯੂਜ਼ ਹੁੰਦਾ, ਜਿਹਨੂੰ ਟਰੀਟ ਸੋਧ ਕੇ ਫੈਕਟਰੀ ਦਾ ਇੱਕ ਪ੍ਰੋਟੋਕਾਲ ਹੁੰਦਾ, ਪਰ ਇਹਨਾਂ ਦਾ ਇਹ ਕਹਿਣਾ ਕਿ ਇਹ ਫੈਕਟਰੀ ਦੇ ਵਿੱਚ ਜਿਹੜਾ ਪ੍ਰਦੂਸ਼ਿਤ ਪਾਣੀ ਆ ਉਹ ਬੋਰਵੈਲਾਂ ਰਾਹੀਂ ਜਿਹੜਾ ਉਹ ਧਰਤੀ ਹੇਠ ਭੇਜਿਆ ਜਾ ਰਿਹਾ ਤੇ ਜਿਹੜਾ ਇੱਥੋਂ ਦਾ ਪਾਣੀ ਆ ਉਹ ਪ੍ਰਦੂਸ਼ਿਤ ਕੀਤਾ ਜਾ ਰਿਹਾ, ਗਰਾਊਂਡ ਵਾਟਰ ਜਿਹੜਾ ਇਸ ਫੈਕਟਰੀ ਦੁਆਰਾ। ਤਾਂ ਅਸੀਂ ਅੱਜ ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਕਰਾਂਗੇ। ਹਾਂਜੀ ਬਾਈ ਜੀ, ਇੱਕ ਤੁਹਾਡੀ ਵੀਡੀਓ ਹੋ ਰਹੀ ਆ ਵਾਇਰਲ, ਉਹਦੇ ਵਿੱਚ ਤੁਸੀਂ ਉਹ ਕੀਤਾ, ਉਹ ਸਾਰਾ ਮਸਲਾ ਹੈ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਗਾ ਸਰਪੰਚ ਪਿੰਡ ਰੂੜੇਕੇ। ਵਾਇਰਲ ਵੀਰੇ ਪਤਾ ਕੀ, ਸਾਡੇ ਏਰੀਏ 'ਚ ਯਾਰ ਵੀਰੇ ਨਿਰੇ ਕੈਂਸਰਾਂ ਨਾਲ ਮਰ ਰਿਹਾ ਜਵਾਕ। ਆਹ ਅਠਾਰਾਂ ਸਾਲ ਦਾ ਮੁੰਡਾ, ਅੱਜ ਮੈਂ ਤੈਨੂੰ ਵੀਡੀਓ ਦਿਖਾ ਕੇ ਲਿਆਉਂਗਾ ਬਾਅਦ ਚੋਂ। ਅਠਾਰਾਂ ਸਾਲ ਦੇ ਮੁੰਡੇ ਨੂੰ ਕੈਂਸਰ ਹੋਇਆ ਪਿਆ, ਘੱਟੋ ਘੱਟ ਆਹ ਮੁੰਡੇ ਦਾ ਚਾਚੇ ਤਾਏ ਮਰ ਗਏ ਕੈਂਸਰਾਂ ਨਾਲ ਯਾਰ। ਉਹ ਮਰਨ ਨਾਲ ਯਾਰ ਅਸੀਂ ਕਿਸੇ ਤੋਂ ਡਰਦੇ ਨਹੀਂ ਹੈਗੇ। ਮੈਂ ਤੁਹਾਨੂੰ ਮੇਨ ਪਹਿਲਾਂ ਮੇਨ ਪੁਆਇੰਟ ਮੇਰਾ ਆਹੀ ਹੈਗਾ। ਇੱਥੇ ਦੇਖ ਲਓ ਵੀਰੇ ਕਿੰਨਾ ਬੁਰਾ ਹਾਲ ਹੋਇਆ ਪਿਆ ਗਾ। ਪਾਣੀ ਅੰਦਰ ਬੋਰਵੈਲ ਰਾਹੀਂ ਦੱਬੀ ਜਾਂਦੇ ਆ, ਨਾਲੇ ਦੇ ਵਿੱਚ ਭੋਰਾ ਵੀ ਪਾਣੀ ਨਹੀਂ ਬਾਹਰ ਜਾਂਦਾ। ਆਸੇ-ਪਾਸੇ ਸਾਰੇ ਬੰਦੇ ਪ੍ਰਦੂਸ਼ਣ ਨਾਲ ਮਰੀ ਜਾਂਦੇ ਨੇ। ਜਦੋਂ ਇਹ ਛੱਡ ਦਿੰਦੇ ਰਾਤ ਨੂੰ ਵੀਰੇ, ਇਹ ਸਾਨੂੰ ਸਾਹ ਲੈਣਾ ਦੁੱਭਰ ਹੋ ਜਾਂਦਾ ਗਾ।
ਤੁਹਾਡਾ ਇੱਥੋਂ ਪਿੰਡ ਕਿੰਨੀ, ਇਹ ਫੈਕਟਰੀ ਤੋਂ ਤੁਹਾਡਾ ਕਿੰਨੀ ਦੂਰੀ ਤੇ ਹੈ ਪਿੰਡ?
ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸਾਡੇ ਪਿੰਡ 'ਚ ਵੀਰੇ ਬੁਰਾ ਹਾਲ ਆ ਗਿਆ। ਇੱਥੇ ਆਸੇ-ਪਾਸੇ ਦੇ ਪਿੰਡਾਂ ਨੂੰ ਮੈਂ ਸਰਪੰਚਾਂ ਤੱਕ ਵੀ ਆਵਾਜ਼ ਉਠਾਈ ਸੀ, ਵੀਰ ਬਣ ਕੇ ਉੱਠ ਖੜੋ ਨਾ ਵੀ ਆਪਣਾ ਆਪ ਇਹ ਤੋਂ ਬਚ ਜਾਈਏ ਆਪਾਂ ਇਹਨੂੰ।
ਕੀ ਕੀ ਤੁਹਾਨੂੰ ਮੁਸ਼ਕਲਾਂ ਇਹ ਫੈਕਟਰੀ ਕਰਕੇ ਆਲੇ ਦੁਆਲੇ ਦੇ ਪਿੰਡਾਂ ਨੂੰ ਆ ਰਹੀਆਂ ਨੇ?
ਆਲੇ ਦੁਆਲੇ ਨੇ ਵੀਰੇ ਪਾਣੀ ਤਾਂ ਪ੍ਰਦੂਸ਼ਿਤ ਹੁੰਦਾ, ਲੋਕ ਕੈਂਸਰਾਂ ਨਾਲ ਮਰੀ ਜਾਂਦੇ ਆ, ਊਂ ਬਿਮਾਰੀਆਂ ਲੱਗੀ ਜਾਂਦੀਆਂ ਸਾਨੂੰ ਇੱਥੇ ਵੀਰੇ। ਇੱਥੇ ਪ੍ਰਵਾਸੀ ਇੱਥੇ ਵੱਧ ਨੇ ਵੀਰੇ, ਪ੍ਰਵਾਸੀ ਤਾਂ ਨੱਬੇ ਪਰਸੈਂਟ ਨੇ ਇੱਥੇ। ਮੰਨ ਲਾ ਪੰਜਾਬੀ ਮ- ਪੰਜਾਬੀ ਮਜ਼ਦੂਰ ਘੱਟ ਨੇ ਇੱਥੇ, ਰੁਜ਼ਗਾਰ ਹੀ ਨਹੀਂ ਮਿਲ ਰਿਹਾ ਵੀਰੇ। ਤੇ ਨਿਰੀਆਂ ਇੱਥੇ ਲੁੱਟਾਂ ਖਵਾਉਂਦੀਆਂ ਰਾਹ ਦੇ ਵਿੱਚ ਯਾਰ, ਇੱਥੇ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਮਿਲ ਰਿਹਾ ਸਾਨੂੰ।
ਜਿਵੇਂ ਪਾਣੀ ਪ੍ਰਦੂਸ਼ਿਤ ਹੋ ਰਿਹਾ, ਉਹਦਾ ਕੋਈ ਹੋਰ ਜਿਹੜੀ ਸਵਾਹ ਸਵੂਹ ਉੱਡਦੀ ਆ ਜਾਂ ਕੁਝ ਹੋਰ ਇਦਾਂ ਦੀਆਂ ਵੀ ਸਮੱਸਿਆਵਾਂ ਨੇ?
ਸਵਾਹ ਸਵੂ ਵੀਰੇ ਫੁੱਲ ਫੁੱਲ ਹੋਣੇ, ਸਾਡੇ ਪਿੰਡ ਖੁਦ ਲਾ ਕੇ ਆਉਂਦੇ, ਸਵਾਹ ਕੱਢ ਲੈਂਦੇ, ਇੱਥੇ ਲਾ ਆਉਂਦੇ ਆ ਵੀਰੇ ਯਾਰ। ਬੁਰਾ ਹਾਲ ਸਾਡੇ ਇੱਥੇ ਰਹੀ ਰਹੀ ਯਾਰ।
ਇਸ ਚੀਜ਼ ਦਾ ਕਿਸੇ ਨੇ ਕਦੇ ਇੱਥੇ ਆਵਾਜ਼ ਉਠਾਈ ਗਈ ਹੈ ਇਸ ਖਿਲਾਫ?
ਹਾਂ ਮੇਰੇ, ਮੈਂ ਸੁਣਿਆ ਸੀ ਪਹਿਲਾਂ ਦੋ ਸਾਲ ਪਹਿਲਾਂ ਵੀ ਬਾਤ ਆਈ ਗਿਆ ਬਾਜ, ਪਰ ਬੰਦ ਕਰ ਦਿੰਦੇ ਵੀਰੇ। ਵੱਡੀਆਂ ਪਾਲਿਸੀਆਂ ਨੇ ਇਹ ਵੀਰੇ, ਮੋਦੀ ਨਾਲ ਹੱਥ ਮਿਲਦੇ, ਉਹਨਾਂ ਨੂੰ ਹੱਥ ਪਾਉਣਾ ਕਿ ਖਾਲਾ ਹੀ ਬੜਾਗਾ। ਮੈਂ ਤਾਂ ਕੋਈ ਆਮ ਬੰਦਾ ਗਾ, ਆਮ ਬੰਦੇ ਨੂੰ ਸੇ ਬਾਜ ਦੱਬ ਦਿੰਦੇ ਨੇ।
ਜਿਵੇਂ ਹੁਣ ਤੁਸੀਂ ਇਸ ਆਵਾਜ਼ ਉਠਾ ਰਹੇ ਹੋ, ਰਜਿੰਦਰ ਗੁਪਤਾ ਇੱਕ ਤਕੜਾ ਬਿਜ਼ਨਸਮੈਨ ਵੀ ਆ, ਉਹਦੇ ਪੋਲੀਟੀਕਲ ਲਿੰਕ ਵੀ ਨੇ, ਤਾਂ ਇਸ ਆਵਾਜ਼ ਉਠਾਉਣ ਤੇ ਤੁਹਾਨੂੰ ਕੋਈ ਡਰ ਨਹੀਂ ਲੱਗ ਰਿਹਾ ਵੀ ਉਧਰੋਂ ਕੋਈ ਖਤਰਾ ਹੋਵੇ, ਵੀ ਐਡੇ ਵੱਡੇ ਇੱਕ ਬਿਜ਼ਨਸਮੈਨ ਨਾਲ ਆਪਾਂ ਮੱਥਾ ਲਾ ਰਹੇ ਹਾਂ ਤੁਸੀਂ?
ਹਾਂਜੀ। ਵੀਰੇ ਆਪਾਂ ਨੂੰ ਡਰ ਆ, ਜਿੱਦਾਂ ਮੈਂ ਸਰਪੰਚ ਜਿੱਤ ਗਿਆ ਸੀ ਨਾ, ਮੈਨੂੰ ਪਿੰਡ ਪੱਧਰ ਦਾ ਕੋਈ ਗੱਲ ਹੀ ਨਹੀਂ, ਪਿੰਡ ਪੱਧਰ ਦਾ ਮੇਰਾ ਕੰਮ ਛੱਡੇ ਹੋਏ ਨੇ। ਮੈਂ ਆਵਾਜ਼ ਉਠਾਊਂਗਾ ਜਿੱਥੇ ਮੈਨੂੰ ਕਿੱਥੇ ਵੀ ਮੇਰੇ ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ, ਮੈਂ ਉੱਥੇ ਜਾਨਾ ਗਾ, ਆਵਾਜ਼ ਵੀ ਉਠਾਉਣਾਗਾ। ਮਰਨ ਤੋਂ ਅਸੀਂ ਡਰਦੇ ਨਹੀਂ ਹੈਗੇ ਵੀਰੇ, ਕੋਈ ਚੱਕਰ ਨਹੀਂ, ਮਰ ਜੂਗੇ, ਪਰਚਾ ਪਾ ਦੂਗਾ ਤਾਂ ਹੋਰ ਕੀ ਹੋਊਗਾ। ਪਰ ਮੈਂ ਅੱਜ ਮੇਰੀ ਗੱਲ ਇਹ ਯਾਦ ਰੱਖੋ, ਅੱਜ ਮੇਰੇ ਮੈਨੂੰ ਇਹਦੇ ਕੋਈ ਕਾਰਵਾਈ ਹੁੰਦੀ ਹੈ, ਮੈਨੂੰ ਮਰਵਾਇਆ ਜਾਂਦਾ ਨਾ, ਇਹ ਆਵਾਜ਼ ਫੇਰ ਵੀ ਤੁਹਾਨੂੰ ਚੱਕਣੀ ਪੈਣੀ ਆ, ਪੰਜ ਸਾਲ ਨੂੰ ਚੱਕਣੀ ਪੈਣੀ, ਚਾਰ ਸਾਲ, ਜਦੋਂ ਬਈ ਮਰਨ ਲੱਗੇ, ਊਂ ਮਰਨ ਨਾਲ ਤਾਂ ਭਾਈ ਮਰ ਜਾਈਏ, ਕੋਈ ਚੱਕਰ ਨਹੀਂ ਹੈਗਾ ਸਾਨੂੰ, ਡਰ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ।
ਤੁਸੀਂ ਫਿਰ ਇਸ ਲੜਾਈ ਨੂੰ ਕਿਵੇਂ ਲੜਨਾ ਚਾਹੁੰਦੇ ਹੋ? ਕੀ ਤੁਹਾਡਾ ਐਕਸ਼ਨ ਆ, ਤੁਹਾਡੀ ਕੀ ਪਲੈਨਿੰਗ ਆ ਇਹਦੇ ਵੀ ਇਹ ਜਿਹੜਾ ਪ੍ਰਦੂਸ਼ਣ ਆ ਇੱਥੇ ਬੰਦ ਕੀਤਾ ਜਾਵੇ?
ਸਾਨੂੰ ਵੀਰੇ ਯੂਨੀਅਨ ਦਾ ਵੀ ਸਭ ਦਾ ਫੋਨ ਆਈ ਜਾਂਦਾ, ਵੱਡੇ ਵੱਡੇ ਉਹਦਾ ਪੋਲੀਟੀਕਲ ਦਾ ਫੋਨ ਆਈ ਜਾਂਦਾ ਵੀ ਕੋਈ ਚੱਕਰ ਨਹੀਂ, ਡਰਨਾ ਕੁਛ ਨਹੀਂ ਹੁੰਦਾ ਵੀਰੇ, ਆਵਾਜ਼ ਚੱਕਾਂਗੇ। ਇਹ ਤੋਂ ਧਰਨਾ ਵੱਡੇ ਪੱਧਰ ਤੇ ਧਰਨਾ ਲਾਉਣਾ ਸੀ, ਐ ਨਹੀਂ ਦਬਣ ਵਾਲੇ ਨਹੀਂ ਹੈਗੇ। ਸਰਪੰਚਾਂ ਤੱਕ ਮੈਂ ਬੇਨਤੀ ਕਰਦਾ, ਵੀਹ ਕਿਲੋਮੀਟਰ ਦੇ ਆਸੇ-ਪਾਸੇ ਸਰਪੰਚਾਂ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਜਾਓ, ਇਕੱਠੇ ਇਕਜੁੱਟ ਹੋ ਕੇ ਲੜਾਈ ਲੜਾਂਗੇ। ਯੂਨੀਅਨ ਨੇ ਵੀ ਆਪਣੇ ਨਾਲ ਆ। ਦਸ ਤਰੀਕ ਤਰੀਕ ਤੋਂ ਬਾਅਦ ਆਪਾਂ ਵੱਡਾ ਧਰਨਾ ਲਾਵਾਂਗੇ ਕੱਲ੍ਹ।
ਤੁਸੀਂ ਫਿਰ ਅਪਰੋਚ ਜਿਹੜੇ ਆਲੇ ਦੁਆਲੇ ਦੇ ਸਰਪੰਚ ਉਹਨਾਂ ਤੱਕ ਇੰਡੀਵਿਜੂਅਲੀ ਪਰਸਨਲ ਤੌਰ ਤੇ ਕਰ ਰਹੇ ਹੋ?
ਹਾਂ, ਪਰਸਨਲ ਤੌਰ ਤੇ ਕਰ ਰਹੇ ਹਾਂ ਅਸੀਂ, ਪਿੰਡਾਂ ਦੇ ਵਿੱਚ ਜਾਵਾਂਗੇ, ਸਰਪੰਚਾਂ ਨਾਲ ਮੇਰੀ ਕਈਆਂ ਨਾਲ ਗੱਲ ਹੁੰਦੀ ਹੈ। ਕਈ ਸਰਪੰਚ ਬਈ ਡਰ ਜਾਂਦੇ ਨੇ, ਕਈ ਸਰਪੰਚ ਮੇਰੀ ਇੱਕ ਸਰਪੰਚ ਨਾਲ ਗੱਲ ਹੋਈ, ਕਹਿੰਦਾ ਸਾਨੂੰ ਤਾਂ ਪੈਸੇ ਦੇਤੇ, ਦਸ ਪੰਦਰਾਂ ਲੱਖ ਦਾ ਸਾਡਾ ਕੰਮ ਚਲਾਤਾ ਬਹੁਤ ਲਾਈਟਾਂ ਦਾ। ਉਹ ਇਹਦਾ ਕੰਮ ਸਾਡੇ ਪਿੰਡ ਵੀ ਹੁੰਦਾ ਵਾ ਵੀਰੇ, ਆਪਾਂ ਵੱਡੇ ਪੱਧਰ ਤੇ ਕੰਮ ਕਰੀਏ। ਬਾਰਡਰ ਬਕਸਾ ਮੰਨ ਲਾ ਵੀ ਸਾਡੇ ਸਾਢੇ ਛੇ ਸੌ ਫੁੱਟ ਪਾਣੀ ਹੈਗਾ ਬਾਰਡਰ ਬਕਸਾ, ਤੇ ਉਹਦੇ ਵਿੱਚ ਸਾਢੇ ਛੇ ਸੌ ਫੁੱਟਾ ਤੇ ਊਂ ਭਾਵਾਂ ਪਾਣੀ ਪਾਸ ਇੱਕ ਸੌ ਸੱਤਰ ਮੰਨ ਲਾ ਡੇਢ ਸੌ ਫੁੱਟ ਹੈਗਾ, ਉਹਦੇ ਵਿੱਚ ਤਾਂ ਪ੍ਰਦੂਸ਼ਣ ਨਿਰਾ। ਬਾਰਡਰ ਬਕਸਾ ਦੀ ਸਪਲਾਈ ਕਰਨਾ ਹਰੇਕ ਪਿੰਡ ਦੇ ਵਿੱਚ ਸੱਠ ਸੱਠ ਸੱਤਰ ਲੱਖ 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 ਰੁਪਈਏ ਦੇ ਕੇ ਬਾਰਡਰ ਬਕਸਾ ਦੀ ਸਪਲਾਈ ਕਰਾਉਣਾ। ਅਸੀਂ ਉਹ ਮੰਗ ਚਾਹੁੰਦੇ, ਅਸੀਂ ਊਂ ਨਹੀਂ ਮਰਨਾ ਚਾਹੁੰਦੇ। ਸਾਡੀ ਕੀ ਆਵਾਜ਼ ਮੰਨ ਲਾ ਤੂੰ ਚੱਕਦਾ ਹਨਾ, ਪ੍ਰਦੂਸ਼ਣ ਨਾਲ ਅਸੀਂ ਮਰਨਾ ਨਹੀਂ ਚਾਹੁੰਦੇ। ਸਾਡੇ ਬਾਰਡਰ ਬਕਸਾ ਜਿੰਨੇ ਸਾਡੇ ਆਹ ਏਰੀਏ ਦੇ ਬਾਰਡਰ ਬਕਸਾ, ਉਹਨਾਂ ਤੇ ਪਾਈਪ ਲਾਈਨ ਪਾ ਕੇ ਸਾਡਾ ਬਾਰਡਰ ਬਕਸਾ ਦਾ ਕੰਮ ਚਲਾਵੇ ਤਾਂ ਸਾਡੀ ਆਵਾਜ਼ ਦਬੂਗੀ, ਨਹੀਂ ਸਾਡੀ ਆਵਾਜ਼ ਨਹੀਂ ਦਬਦੀ ਹੈਗੀ, ਨਾ ਅਸੀਂ ਮਰਨੋਂ ਡਰਦੇ ਹਾਂ।
ਸਾਡੇ ਨਾਲ ਇੱਕ ਬਾਈ ਸੋਨੀ ਹਿੰਮਤਪੁਰਾ ਨੇ, ਕਾਫੀ ਲੰਮੇ ਸਮੇਂ ਤੋਂ ਵੀ ਇਹਨਾਂ ਜਥੇਬੰਦੀਆਂ ਨਾਲ ਜੁੜੇ ਹੋਏ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ ਜਿਹੜਾ ਇਹ ਉਠਾਇਆ ਜਾ ਰਿਹਾ?
ਪਹਿਲੀ ਗੱਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਜਰੀਏ, ਮੀਡੀਆ ਜਰੀਏ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਆਪਾਂ ਹਰ ਵੱਖ-ਵੱਖ ਮੁੱਦਿਆਂ ਤੇ ਲੜਦੇ ਆ, ਪਰ ਜਿਹੜਾ ਸਭ ਤੋਂ ਜ਼ਰੂਰੀ ਅਹਿਮ ਮੁੱਦਾ ਹੈਗਾ ਇਹ ਆ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਹਰ ਜਾਤ ਦੇ ਬੰਦੇ ਨੇ, ਹਰ ਧਰਮ ਦੇ ਬੰਦੇ ਨੇ, ਹਰ ਜਥੇਬੰਦੀ ਦੇ ਬੰਦੇ ਨੇ, ਹਰ ਪਾਰਟੀ ਨੇ ਪੀਣਾ। ਉਹਦੇ ਵਿੱਚ ਕੋਈ ਮਸਲਾ ਨਹੀਂ ਬਣਦਾ ਵੀ ਯਾਰ ਮਤਲਬ ਕੋਈ ਆਵੇ ਨਾ। ਸੋ ਇਸ ਕਰਕੇ ਜਿਹੜਾ ਇਹ ਬੰਦਾ ਗੁਪਤਾ ਹੈਗਾ, ਕਿੰਨੇ ਵਾਰੀ ਇੱਥੇ ਕਿੰਨੀਆਂ ਮੌਤਾਂ ਹੋਈਆਂ ਨੇਗੀਆਂ, ਸੰਘਰਸ਼ ਚੱਲਿਆ ਇਹ ਮੁਆਵਜ਼ੇ ਦੇਣ ਦਾ, ਇਹ ਕਿੰਨੇ ਵਾਰੀ ਜਥੇਬੰਦੀਆਂ ਨੇ ਇੱਥੇ ਸੰਘਰਸ਼ ਲੜਿਆ, ਇਹ ਕਾਰਵਾਈ ਨਹੀਂ ਹੁੰਦਾ। ਇਹਦੇ ਸੈਂਟਰ ਤੱਕ ਲਿੰਕ ਨੇ ਹਨਾ। ਇਹ ਕੋਈ ਆਮ ਬੰਦਾ ਨਹੀਂ ਹੈਗਾ, ਪੈਸੇ ਪੱਖੋਂ ਵੀ ਤੁਹਾਨੂੰ ਪਤਾ ਦੁਨੀਆ ਦੇ ਵੱਡੇ ਬੰਦਿਆਂ ਚ ਆਉਂਦਾ। ਇਹਦੇ ਨਾਲ ਟੱਕਰ ਲੈਣੀ ਤਾਂ ਸਾਡੀ ਮਤਲਬ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਜਥੇਬੰਦੀਆਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਕਿ ਜਿਹੜਾ ਇਹ ਕੈਮੀਕਲ ਦਾ ਆਪਣਾ ਅੰਦਰਲਾ ਪਾਣੀ ਬੋਰ ਰਾਹੀਂ ਥੱਲੇ ਸਿੱਟ ਰਹੇ ਆ, ਉਹਦੇ ਵਿੱਚ ਜਿਹੜਾ ਯੂਰੇਨੀਅਮ ਆਰਸੈਟ ਆਰ ਆਰਸੈਨਿਕ ਹਾਂ ਤੇ ਲੈਡ, ਉਹ ਜਿਹੜੇ ਮਤਲਬ ਕੈਮੀਕਲ ਨੇ, ਉਹਨਾਂ ਨਾਲ ਕੀ ਹੁੰਦਾ, ਜਦੋਂ ਬੱਚੇ ਵਾਲਾ ਪਾਣੀ ਪੀਂਦੇ ਆ ਜਾਂ ਔਰਤਾਂ ਜਿਹੜੀਆਂ ਗਰਭਵਤੀ ਨੇ, ਤਾਂ ਬੱਚੇ ਜਮਾਂਦਰੂ ਮੰਦਬੁੱਧੀ ਪੈਦਾ ਹੁੰਦੇ ਆ, ਉਹਨਾਂ ਦੇ ਮਾਨਸਿਕ ਵਿਕਾਸ ਰੁਕ ਜਾਂਦਾ ਜਾਂ ਲੰਗੇ ਡੁੱਡੇ ਪੈਦਾ ਹੁੰਦੇ ਨੇ। ਤੇ ਤੁਸੀਂ ਇਹ ਦੇਖੋ ਵੀ ਯਾਰ ਐਡਾ ਵੱਡਾ ਜਿਹੜਾ ਜ਼ਹਿਰ ਸਾਡੇ ਸ਼ਰੇਆਮ ਆ ਧੌਲੇ ਫੈਕਟਰੀ ਦੇ ਵਿੱਚ ਪਾਇਆ ਜਾ ਰਿਹਾ, ਲੁਧਿਆਣੇ ਪਾਇਆ ਜਾ ਰਿਹਾ। ਚਲੋ ਉਹ ਤਾਂ ਵੱਡੀ ਗੱਲ ਆ, ਉੱਥੇ ਪਿਛਲੇ ਮਹੀਨੇ 'ਚ ਆਪਾਂ ਸੰਘਰਸ਼ ਕਾਲੇ ਪਾਣੀ ਦੀ ਮੋਰਚੇ ਦਾ ਵਿੱਢਿਆ, ਇਹ ਉਹ ਤੋਂ ਮਤਲਬ ਇਹਦਾ ਬਹੁਤ ਜ਼ਰੂਰੀ ਆ। ਆ ਹੁਣ ਆ ਵੀਹ ਪਿੰਡਾਂ ਦੇ ਏਰੀਏ ਦੇ ਵਿੱਚ ਅਸੀਂ ਮੰਗ ਕਰਦੇ ਹਾਂ ਵਿਧਾਨ ਸਭਾ ਤੋਂ ਔਰ ਸਰਕਾਰ ਤੋਂ, ਪ੍ਰਦੂਸ਼ਣ ਬੋਰਡ ਇਹ ਪਿੰਡਾਂ ਦਾ ਪਾਣੀ ਟੈਸਟ ਕਰੇ।
ਪਾਣੀ ਟੈਸਟ ਕਰਕੇ ਦੇਖੋ, ਇਹਦੇ ਵਿੱਚੋਂ ਕੈਮੀਕਲ ਪਾਏ ਜਾਂਦੇ ਆ, ਤੱਤ ਪਾਏ ਜਾਂਦੇ ਆ। ਜੇ ਇੱਥੋਂ ਅੰਦਰੋਂ ਕਰਾਵਾਂਗੇ, ਇਹ ਤਾਂ ਬਹੁਤ ਕੁਝ ਕਰ ਦਿੰਦਾ। ਹੁਣ ਜਦੋਂ ਮੀਂਹ ਪੈਂਦਾ ਬਾਈ ਜੀ, ਮੀਂਹ ਪੈਣ ਤੋਂ ਬਾਅਦ ਇੱਕ ਮੰਨ ਲਓ ਸੁਆਹ ਗਈ ਜਿਹੜੀ, ਉਹ ਇਹਨਾਂ ਨੇ ਖਤਮ ਕਰਨੀ ਹੁੰਦੀ ਆ, ਜਿਹੜੀ ਅੰਦਰੋਂ ਕੱਪੜੇ ਤੋਂ ਪੈਦਾ ਹੁੰਦੀ ਆ, ਉਹ ਜਿਹੜੀ ਆਪਾਂ ਖਤਮ ਕਰਨ ਵਾਸਤੇ ਜਿਹੜਾ ਖਰਚਾ ਬਹੁਤ ਆਉਂਦਾ। ਸੋ ਇਹਦੇ ਲਈ ਤੁਹਾਨੂੰ ਆਹ ਵੀਡੀਓ ਦਿਖਾਈ ਹੈ ਜੱਗੇ ਨੇ, ਉਹਦੇ ਵਿੱਚ ਉਹ ਜਿਹੜੀ ਜਦੋਂ ਮੀਂਹ ਪੈਂਦਾ ਉਸ ਤੋਂ ਬਾਅਦ ਇਹ ਤਾਂ ਨੂੰ ਉਡਾ ਦਿੰਦੇ ਆ, ਤੇ ਉਹ ਜਿਹੜੀ ਹਵਾ ਦੇ ਵਿੱਚ ਮਿਲਦੀ ਆ ਉਹ ਇੰਨੀ ਖਤਰਨਾਕ ਆ ਜਿਹਦੇ ਨਾਲ ਸਾਨੂੰ ਸਾਹ ਦੀਆਂ, ਦਮੇ ਦੀਆਂ ਤੇ ਕਾਲੇ ਪੀਲੇ ਵਾ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ। ਉਹ ਬੰਦਾ ਸ਼ਰੇਆਮ ਉਡਾ ਰਿਹਾ। ਸੋ ਇਸ ਕਰਕੇ ਇਹ ਬਹੁਤ ਵੱਡੀ ਲੜਾਈ ਆ। ਇੱਥੇ ਜਿਵੇਂ ਆਪਾਂ ਜੀਰਾ ਫੈਕਟਰੀ ਮੂਹਰੇ ਸ਼ਰਾਬ ਦੇ ਧਰਨਾ ਲਾਇਆ ਸੀ, ਉਹ ਬੰਦ ਹੋਈ ਆ, ਉੱਥੇ ਸਾਰਾ ਪੰਜਾਬ ਖੜਾ ਸੀ। ਸਾਨੂੰ ਇਹ ਲੜਾਈ ਇਸ ਕਰਕੇ ਆਵਾਜ਼ ਬੁਲੰਦ ਕਰ ਸਕਦੇ ਆ। ਹੁਣ ਨਾਲਾ ਹੈਗਾ ਹਨਾ, ਇਹ ਨਾਲੇ ਦੇ ਵਿੱਚ ਨਾ ਬਾਥਰੂਮ, ਲੈਟਰਿਨ ਸਾਰਾ ਇਹ ਜਾਂਦਾ, ਤੇ ਇੱਥੇ ਮੰਨ ਲਾ ਆਹ ਪਿੰਡਾਂ ਦੇ ਵਿੱਚ ਕਿੰਨੀਆਂ ਬਿਮਾਰੀਆਂ ਫੈਲਣਗੀਆਂ। ਸੋ ਇਹ ਤੇ ਸਰਕਾਰ ਤਾਂ ਚਿੰਤਾ ਨਹੀਂ ਕਰ ਸਕਦੀ। ਸਾਡੇ ਬੁੱਧੀਜੀਵੀ ਸਮਾਜ ਦੇ ਲੋਕ, ਜਿਹੜੇ ਸੰਘਰਸ਼ੀ ਲੋਕ ਜੋ ਹੈਗਾ, ਉਹਨਾਂ ਤੋਂ ਅਪੀਲ ਕਰਦੇ ਆ ਵੀ ਆਓ ਯਾਰ ਇੱਥੇ ਇਹਦੇ ਬਾਰੇ ਸੋਚੋ ਤੇ ਲੜੀਏ।
ਇਸ ਲੜਾਈ ਨੂੰ ਜਿਵੇਂ ਤੁਸੀਂ ਜੀਰਾ ਸ਼ਰਾਬ ਫੈਕਟਰੀ ਜਾਂ ਲੁਧਿਆਣੇ ਬੁੱਢੇ ਨਾਲੇ ਦਾ ਜ਼ਿਕਰ ਕੀਤਾ, ਤਾਂ ਉਹ ਇੱਕ ਇਕੱਠੇ ਹੋ ਕੇ ਲੜੀ ਗਈ ਆ।
ਹਾਂਜੀ ਹਾਂਜੀ
ਇਹਦੇ ਇਹਨੂੰ ਤੁਸੀਂ ਕੀ ਸਟੈਪ ਚੱਕੋਗੇ ਇਸ ਲੜਾਈ ਨੂੰ ਲੜਨ ਲਈ, ਜਿਵੇਂ ਇਹ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ?
ਇਹ ਇਹ ਇਹਦੇ ਵਿੱਚ ਹੀ ਜਿਵੇਂ ਸਰਪੰਚ ਜੱਗਾ ਸਿੰਘ, ਇਹਨੇ ਮੈਨੂੰ ਫੋਨ ਕੀਤਾ, ਅਸੀਂ ਮਿਲੇ ਹਨਾ, ਮੀਟਿੰਗ ਕੀਤੀ ਸਵੇਰੇ। ਮੈਨੂੰ ਕਹਿੰਦਾ ਆ, ਅਸੀਂ ਇੱਕ ਦੋ ਜਥੇਬੰਦੀਆਂ ਨਾਲ ਵੀ ਤਾਲਮੇਲ ਕੀਤਾ, ਉਹਨਾਂ ਨੇ ਵੀ ਹੁੰਗਾਰਾ ਦਿੱਤਾ ਵੀ ਤੁਸੀਂ ਪੰਜ ਚਾਰ ਦਿਨ ਰੁਕ ਜਾਓ, ਆਪਾਂ ਇਹ ਤੇ ਕੋਈ ਕਮੇਟੀ ਬਣਾ ਕੇ, ਐਕਸ਼ਨ ਬਣਾ ਕੇ ਵੱਡੇ ਪੱਧਰ ਤੇ ਆਪਾਂ ਲੀਕ ਕੇ ਇਹਨੂੰ ਮਤਲਬ ਆਪਾਂ ਕੋਈ ਧਰਨਾ ਟਾਈਪ ਸ਼ੁਰੂ ਕਰਦੇ ਹਾਂ। ਇੱਥੇ ਮੋਰਚਾ ਮੋਰਚਾ ਜਿਹੜਾ ਕਾਫੀ ਲੰਬਾ ਟਾਈਮ ਚੱਲੂਗਾ। ਸੋ ਇਸ ਕਰਕੇ ਤਾਂ ਇੱਕ ਆਵਾਜ਼ ਹੈ, ਜਿਵੇਂ ਮੈਂ ਸਾਰੇ ਨੌਜਵਾਨਾਂ ਨੂੰ ਕੱਲ ਆਪਣੇ ਮਨਿੰਦਰ ਸਿੱਧੂ ਦੇ ਪੱਤਰਕਾਰ ਜੋ ਪਰਚਾ ਹੋਇਆ, ਮੈਂ ਕਹਿ ਕੇ ਹਟਿਆ ਰਾਤ ਵੀ ਭਰਾਵੋ, ਕਿਤੇ ਵੀ ਕਿਸੇ ਵੀ ਨੌਜਵਾਨ ਤੇ ਤਸ਼ੱਦਦ ਧੱਕਾ ਹੁੰਦਾ, ਕੁਛ ਵੀ ਹਸਪਤਾਲਾਂ ਦੇ ਵਿੱਚ ਜਾ ਕੇ ਦੇਖ ਲਓ, ਫੈਕਟਰੀਆਂ ਦਾ ਹਾਲ ਦੇਖ ਲਓ, ਜਿਹੜੀ ਮਰਜ਼ੀ ਲੜਾਈ ਲੜ ਲਓ, ਜਿਹੜਾ ਲੜਾਈ ਲੜ ਰਿਹਾ, ਨਸ਼ੇ ਤੇ ਲੜ ਰਿਹਾ, ਕਿਸੇ ਤੇ ਉਹਦਾ ਸਾਥ ਦਿਓ ਤੇ ਆਪ ਲੜੋ, ਕਿਸੇ ਦੇ ਗਿੱਟੇ ਨਾ ਖਿੱਚੋ। ਇਸ ਕਰਕੇ ਕਈ ਜਥੇਬੰਦੀਆਂ ਨਾਲ ਸਾਡੀ ਜਿਹੜੀ ਮੀਟਿੰਗ ਹੋਈ ਆ, ਉਹਨਾਂ ਨਾਲ ਸਾਰਾ ਅਸੀਂ ਤਾਲਮੇਲ ਕੀਤਾ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਮਿਲਾਂਗੇ, ਮੰਗ ਪੱਤਰ ਵੀ ਦੇਵਾਂਗੇ ਵੀ ਪਾਣੀ ਪਿੰਡਾਂ ਦਾ ਟੈਸਟ ਹੋਵੇ, ਦੇਖੋ ਪਾਣੀ ਕਿਹੋ ਜਿਹਾ ਪਾਇਆ ਜਾ ਰਿਹਾ। ਜੇ ਅਸੀਂ ਗਲਤ ਆ ਤਾਂ ਅਸੀਂ ਪਾਸੇ ਹੋ ਜਾਂਗੇ, ਤੇ ਜੇ ਮੰਨ ਲਓ ਇਹ ਭਾਈ ਇਹ ਗਲਤ ਨੇ ਤਾਂ ਫਿਰ ਇਹ ਇਹਦੀ ਗੁੰਡਾਗਰਦੀ, ਇਹਦੀ ਧੱਕੇਸ਼ਾਹੀ, ਤਾਨਾਸ਼ਾਹੀ ਇਹਦੀ ਉਹ ਬਹੁਤ ਟਾਈਮ ਚੱਲ ਗਈ। ਹੁਣ ਇਹ ਤੋਂ ਬਾਅਦ ਜਿਵੇਂ ਮੰਨ ਲਓ ਆਪਾਂ ਹੁਣ ਐਕਸੀਡੈਂਟਾਂ ਨਾਲ, ਕਾਲੇ ਪੀਲੇ ਨਾਲ, ਕੈਂਸਰ ਨਾਲ ਤੇ ਚਿੱਟੇ ਦੇ ਟੀਕੇ ਲਾ ਕੇ ਮਰੀ ਜਾਂਦੇ ਆ, ਤਾਂ ਫਿਰ ਆਓ, ਗੁਰੂ ਸਾਹਿਬ ਨੇ ਸਾਨੂੰ ਕਿਹਾ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ। ਆਓ ਮੈਦਾਨ ਦੇ ਵਿੱਚ ਫਿਰ ਡਟ ਕੇ ਸੰਘਰਸ਼ ਲੜੀਏ, ਤੇ ਜੇ ਸ਼ਹੀਦੀਆਂ ਪੈਂਦੀਆਂ ਤਾਂ ਕੋਈ ਚੱਕਰ ਨਹੀਂ, ਪਰ ਪਾਣੀ ਤੇ ਹਵਾ, ਜਿਹਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਿਤਾ ਦਾ ਦਰਜਾ ਦਿੱਤਾ ਗੁਰੂ ਸਾਹਿਬ ਨੇ, ਤੇ ਅਸੀਂ ਉਸ ਪਿਤਾ ਨੂੰ ਐਂ ਰੁਲਦਾ ਨਹੀਂ ਦੇਖ ਸਕਦੇ ਜਿਹਦੇ ਵਿੱਚ ਉਹ ਜ਼ਹਿਰਾਂ ਪਾ ਕੇ, ਸਰਿਆਂ ਪਾ ਦੇ ਤੇ ਸਾਡੇ ਗਰੀਬ ਲੋਕ ਵੱਧ ਤੋਂ ਵੱਧ ਪੀਂਦੇ ਨੇ। ਸੋ ਇਹ ਲੜਾਈ ਹੈ ਜਿਹੜੀ, ਇਹ ਲੱਖਾ ਸਿਧਾਣਾ ਜਿਹੜਾ ਪੰਜਾਬ ਦੇ ਵਿੱਚ ਉਹ ਵੀ ਲੜ ਰਿਹਾ, ਹੋਰ ਵੀ ਜਥੇਬੰਦੀਆਂ ਲੜ ਰਹੀਆਂ। ਕਾਲੇ ਪਾਣੀ ਦਾ ਮੋਰਚਾ ਹੀ ਲੁਧਿਆਣੇ ਜਦੋਂ ਲਾਇਆ, ਉਦੋਂ ਵੀ ਸਾਨੂੰ ਥਾਂ ਥਾਂ ਤੇ ਅਰੈਸਟ ਕੀਤਾ, ਮੋਗੇ ਮੈਨੂੰ ਵੀ ਉੱਥੇ ਘੇਰ ਲਿਆ ਸੀ। ਸੋ ਇਸ ਕਰਕੇ ਇੱਥੇ ਵੀ ਜਿਹੜਾ ਵੱਡਾ ਮੋਰਚਾ ਲਾਉਣ ਦੀ ਤਿਆਰੀ ਆ।
ਇਹ ਸਨ ਸਾਡੇ ਨਾਲ ਇੱਥੋਂ ਦੇ ਸਰਪੰਚ ਤੇ ਨੌਜਵਾਨ, ਜਿਨ੍ਹਾਂ ਨੇ ਜਿਹੜਾ ਇਹ ਇਸ ਫੈਕਟਰੀ ਨੂੰ ਲੈ ਕੇ ਜੋ ਇਹਨਾਂ ਦਾ ਦਾਅਵਾ ਉਹਦੇ ਬਾਰੇ ਇੱਕ ਗੱਲਬਾਤ ਰੱਖੀ ਆ ਵੀ ਕਿਵੇਂ ਇੱਥੇ ਜਿਹੜਾ ਪ੍ਰਦੂਸ਼ਿਤ ਦੇ ਨਾਲ ਏਰੀਏ ਨੂੰ ਜਿਹੜਾ ਪ੍ਰਭਾਵਿਤ ਹੋ ਰਿਹਾ, ਤੇ ਇਹਨਾਂ ਦਾ ਇਹ ਮੰਨਣਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਵੱਡੀ ਲੜਾਈ ਆ ਲੋਕਾਂ ਦੇ ਸਹਿਯੋਗ ਦੇ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਸ ਪ੍ਰਦੂਸ਼ਣ ਦੇ ਖਿਲਾਫ ਉਹ ਲੜੀ ਜਾਏਗੀ। ਧੰਨਵਾਦ।